ਤੁਸੀਂ ਦੇਖ ਰਹੇ ਜੀ Dailypublictimenews ਦੇ ਨਾਲ ਸਟਾਰ ਇੰਡੀਅਨ ਨਿਊਜ਼ ਚੈਨਲ, ਤੇ ਅੱਜ ਸਾਡੀ ਪ੍ਰੈਸ ਦੀ ਟੀਮ ਪਿੰਡ ਗੁਮਾਨਪੁਰਾ, ਕਸਬਾ ਛੇਹਰਟਾ ਪਹੁੰਚੀ ਹੈ। ਤੋ ਇੱਥੇ ਦੇਖਦੇ ਇੱਕ ਬਹੁਤ ਹੀ ਗਰੀਬ ਗਿੰਦਰਾ ਜੋ ਇੱਥੇ ਗੁਮਾਨਪੁਰੇ ਦਾ ਨਿਵਾਸੀ ਆ, ਅਸੀਂ ਉਸਦੇ ਘਰ ਦਾ ਅਸੀਂ ਦਿਖਾ ਰਹੇ ਹਾਂ ਕਿ ਕੀ ਉਹਦੇ ਘਰ ਦੀ ਹਾਲਤ ਆ। ਦੇਖਿਆ ਜਾਵੇ, ਆਹ ਦੇਖਦੇ ਨਾ ਕੀ ਹਾਲਤ ਆ, ਇਹ ਸਾਰਾ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਥੋਂ ਤੱਕ ਕਿ ਆਹ ਬਣਿਆ ਨਾ ਰਸੋਈ ਆ, ਇਹਨਾਂ ਦੇ ਬਰਤਨ ਪਏ ਆ। ਤੇ ਆਹ ਤੁਸੀਂ ਦੇਖ ਰਹੇ ਆ ਕਿਤਨਾ ਹਾਲਤ ਬੁਰੀ ਹੈ ਵੀ ਜਿੱਥੇ ਇਹ ਰਸੋਈ ਦਾ ਕੰਮ ਵਰਤ ਰਹੇ, ਇਹਦੇ ਉੱਪਰ ਛੱਤ ਵੀ ਨਹੀਂ ਹੈਗੀ। ਤੁਸੀਂ ਦੇਖਿਓ ਤੇ ਮੇਰੇ ਆਪਣੇ ਕੈਮਰੇ ਵਾਲੇ ਸਾਥੀ ਨੂੰ ਕਹੂੰਗਾ ਵੀ ਮੇਰੇ ਆਓ, ਅੰਦਰ ਲੈ ਕੇ ਚੱਲਦੇ ਹਾਂ, ਅੰਦਰ ਹੀ ਦਿਖਾਉਣੇ ਇਹਨਾਂ ਕੋਲ ਇੱਕ ਅੰਦਰ ਦ੍ਰਿਸ਼ ਵੀ ਆ ਦੇਖਿਆ ਜਾਵੇ। ਆ ਸਾਰਾ ਹੀ ਆਹ ਘਰ ਦੀ ਇਹਦੀ ਹਾਲਤ ਹੈ, ਗਰੀਬੀ ਜਿਹੜੀ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ। ਆਹ ਦੇਖਿਆ ਜਾਵੇ, ਆਹ ਵੀ ਦਰਾਜ਼ਾਂ ਪਈਆਂ ਵਾ। ਆਹ ਦੇਖੋ ਕਿਹੜੇ ਕਿਹੜੇ ਦਰਾਜ, ਕਦੇ ਵੀ ਇਹ ਜਿਹੜੀ ਕੰਧ ਆ ਡਿੱਗ ਸਕਦੀ ਔਰ ਨੁਕਸਾਨ ਹੋ ਸਕਦਾ। ਤੇ ਆਹ ਜਿਹੜਾ ਇਹਨਾਂ ਦੇ ਘਰ ਦਾ ਰਹਿਣ ਬਸੇਰਾ ਤੇ ਆਹ ਵੀ ਆਪਾਂ ਦਿਖਾ ਰਹੇ ਹਾਂ। ਮੈਂ ਆਪਣਾ ਕੈਮਰਾਮੈਨ ਨੂੰ, ਸਾਥੀ ਨੂੰ ਕਹਾਂ ਵੀ ਨਾਲ ਚੱਲ ਕੇ ਆਉਣਾ। ਤੇ ਆਹ ਤੁਸੀਂ ਦੇਖ ਰਹੇ ਜੇ ਤੇ ਆਹ ਆਪਣਾ ਇਹ ਬਿੰਦਰਾ ਜਿਸ ਨਾਲ ਗੱਲ ਕਰਾਂਗੇ। ਅੱਛਾ, ਤੇਰਾ ਨਾਂ ਕੀ ਹੁੰਦਾ?
ਬਿੰਦਰ ਸਿੰਘ।
ਅੱਛਾ, ਜਿਹੜਾ ਆਹ ਹਾਲਤ, ਕਿਸ ਤਰ੍ਹਾਂ ਰਹਿ ਰਹੇ ਹੋ ਇਹ ਗਰੀਬੀ ਦੇ ਵਿੱਚ?
ਸਾਹਿਬ, ਕੀ ਤੁਹਾਨੂੰ ਦੱਸੀਏ ਹੈਗਾ, ਅਸੀਂ ਬਹੁਤ ਜ਼ਿਆਦਾ ਮਜਬੂਰ ਹੈਗੇ ਹਾਂ। ਸਾਡੇ ਹੁਣ ਬੱਚੇ ਵੀ ਦੋ ਇੱਦਾਂ ਮਾਰੇ ਗਏ ਹੈਗੇ। ਇੱਕ ਤੇ ਇਸ ਤਰ੍ਹਾਂ ਐਕਸੀਡੈਂਟ ਕੇਸ ਦੇ ਵਿੱਚ ਗੁੜੀਆ ਸਾਡੀ ਮਾਰੀ ਗਈ ਤੇ ਦੂਜਾ ਜਿਹੜਾ ਸਾਡਾ ਬੱਚਾ ਹੈਗਾ, ਉਹ ਵੀ ਚੰਗਾ ਭਲਾ ਗੁਰਦੁਆਰੇ ਆਇਆ ਤੇ ਉਹਨੂੰ ਪਤਾ ਨਹੀਂ ਕਹਿੰਦੇ ਅਟੈਕ ਹੀ ਹੋ ਗਿਆ। ਅਸੀਂ ਕੰਮ ਤੇ ਗਏ ਹਾਂ, ਕੰਮ ਤੋਂ ਆਏ ਤੇ ਉਹਨਾਂ ਨੂੰ ਮੂਧਾ ਪਿਆ।
ਤੇ ਉਹਦੇ ਬਾਰੇ ਤੁਸੀਂ ਗੌਰਮੈਂਟ ਪ੍ਰਸ਼ਾਸਨ ਨੂੰ ਲਿਖਿਆ ਵੀ ਕੀ ਗੱਲ ਹੋਈ ਆ, ਬੱਚੇ ਦਾ ਕਿਤੇ ਅਟੈਕ ਹੋਏ? ਤੇ ਦੋਨੇ ਬੱਚੇ ਕੀ, ਇੱਕ ਲੜਕੀ ਔਰ ਇੱਕ ਲੜਕਾ ਸੀ?
ਨਹੀਂ, ਦੋ ਲੜਕੇ ਜੀ, ਇੱਕ ਲੜਕੀ।
ਜਿਹਦੀ ਡੈਥ ਹੋਈ ਹੈ?
ਹਾਂਜੀ।
ਤੇ ਉਹਨਾਂ ਤੁਸੀਂ ਇਹ ਕੋਈ ਕਰ ਰਹੇ, ਕੋਈ ਮਿਹਨਤ ਕਰ ਰਹੇ, ਕੰਮ ਕਰ ਰਹੇ, ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਘਰ ਦਾ?
ਸਾਹਿਬ ਜੀ, ਅਸੀਂ ਕੀ ਤੁਹਾਨੂੰ ਦੱਸੀਏ, ਸਾਡਾ ਬੱਚਾ ਹੈਗਾ, ਆਹ ਵੇਖੋ ਛੋਟਾ ਸਾਡਾ ਬੱਚਾ ਹੈਗਾ, ਇਹ ਮਿਹਨਤ ਕਰਦਾ ਤੇ ਹੁਣ ਅਸੀਂ ਰੋਟੀ ਖਾਂਦੇ। ਇਹਦੀ ਮਾਤਾ ਨੂੰ 15 ਸਾਲ ਹੋ ਗਏ ਆ, ਜਿਹੜੇ ਮੰਜੇ ਤੇ ਪਏ ਆ, ਉਹ ਕੂੰਭ ਨਹੀਂ ਸਕਦੇ ਤੇ ਤੁਰ ਵੀ ਨਹੀਂ ਸਕਦੇ।
ਆਓ ਦਿਖਾਓ ਉਹਨਾਂ ਨੂੰ ਆਪਣਾ ਜਿਹੜੇ ਕੀ ਇਹਦੀ ਮਾਤਾ ਜੀ ਨੇ।
ਆਓ ਅੰਦਰ ਲੈ ਕੇ ਚੱਲਦੇ ਹਾਂ। ਉਹ ਹਾਲਤ ਦੇਖਿਆ ਜਾਵੇ ਕਿਤਨੀ ਹੈ। ਆਹ ਦੇਖੋ, ਆਪਣੇ ਕੈਮਰੇ ਸਾਥੀ ਨੂੰ ਕਹੋ, ਦੇਖੋ ਕੈਮਰਾ ਦੇਖੋ, ਇਹਨਾਂ ਦੇ ਰਹਿਣ ਬਸੇਰਾ ਕਿਤਨਾ ਦਾ। ਇਹ ਇਸ ਦੀ ਵਾਈਫ ਹੈ ਔਰ ਉਹ ਕੁਛ ਗੱਲ ਵੀ ਨਹੀਂ ਕਰ ਸਕਦੀ, ਕੋਈ ਕਹਿ ਵੀ ਨਹੀਂ ਸਕਦੀ। ਤੇ ਦੇਖਿਆ ਜਾਵੇ ਤੇ ਬਹੁਤ ਬੁਰਾ ਹਾਲ ਹੈ ਇਹਨਾਂ ਦਾ ਔਰ ਗਰੀਬੀ ਦੇ ਵਿੱਚ ਇਹ ਆਪਣਾ ਜੀਵਨ ਬਸਰ ਕਰ ਰਹੇ ਆ। ਤੇ ਆਓ ਅਸੀਂ ਹੋਰ ਕਰਦੇ, ਇਹਨਾਂ ਦਾ ਦੂਸਰਾ ਬੇਟਾ ਜਿਹੜਾ ਉਹ ਕੀ ਕਰ ਰਿਹਾ। ਤੇ ਪੁੱਤਰ, ਤੂੰ ਕੀ ਕਰਦਾ ਵਾ?
ਅੰਕਲ ਜੀ, ਦਿਹਾੜੀ ਕਰਦਾ।
ਤੇਰਾ ਨਾਂ ਕੀ ਹੈ?
ਮੇਰਾ ਨਾਂ ਸਾਗਰ।
ਤੇ ਕੀ ਗੱਲ ਹੋਈ, ਇੰਨਾ ਮਤਲਬ ਮਿਹਨਤ ਕਰਦੇ ਆ ਛੱਤ, ਕੀ ਗੱਲ ਕੀ ਹੋਈ ਆ?
ਸਰ ਜੀ, ਗਰੀਬੀ ਕਰਕੇ ਹੋਇਆ ਕੰਮ।
ਤੇ ਮਾਤਾ ਨੂੰ ਕਿੰਨਾ ਚਿਰ ਬਿਮਾਰ ਹੋਈ ਨੂੰ?
ਮਾਤਾ ਨੂੰ 12-13 ਸਾਲ ਹੋ ਗਏ।
ਮੰਜੇ ਤੇ ਰਹਿੰਦੇ?
ਹਾਂਜੀ।
ਤੇ ਜਿਹੜਾ ਵੀਰ ਸੀ ਕੋਈ ਵੱਡਾ ਜਾਂ ਭੈਣ?
ਹਾਂਜੀ, ਉਹਨੂੰ ਵੱਡੇ ਨੂੰ ਅਟੈਕ ਹੋ ਗਿਆ। ਹਾਂਜੀ।
ਚਲੋ, ਇਹਨਾਂ ਗੱਲ ਵੀ ਕਰਾਂਗੇ ਬਿੰਦਰ ਨਾਲ ਫੇਰ ਦੁਬਾਰਾ। ਬਿੰਦਰ, ਇਹ ਜਿਹੜੀ ਤੁਹਾਡੀ ਵਾਈਫ ਹੈ, ਕੀ ਗੱਲ ਲੱਗੀ ਹੋਈ ਨੂੰ?
ਇਹ ਇਹਨਾਂ ਸਾਹਿਬ ਜੀ, ਇਹਨੂੰ 13 ਸਾਲ ਹੋ ਗਏ ਆ, ਇਹਨਾਂ ਨੂੰ ਅਟੈਕ ਹੋਇਆ ਸੀ ਤੇ ਬਹੁਤ ਜ਼ਿਆਦਾ ਅਸੀਂ ਜੋ ਪੈਸਾ ਕਮਾਉਂਦੇ ਆ ਸਾਰਾ ਉੱਤੇ ਲਾ ਲਾ ਛੱਡਿਆ। ਹੁਣ ਸਾਡੇ ਉਹ ਬੱਚੇ ਮਰਨ ਕਰਕੇ ਮੈਂ ਕੰਮ ਤੇ ਨਹੀਂ ਜਾ ਸਕਦਾ। ਜੇ ਇਹ ਮੈਂ ਕੰਮ ਤੇ ਜਾਣਾ ਤੇ ਇਹ ਵਿਚਾਰੀ ਜਿਹੜੀ ਆ, ਇਹ ਬਿਲਕੁਲ ਹੀ ਬੇਕਾਰ ਹੋ ਜਾਂਦੀ ਆ। ਨਾ ਤੇ ਪਾਣੀ ਪੀ ਸਕਦੀ ਉੱਠ ਕੇ ਤੇ ਨਾ ਇਹਦੇ ਕੋਲ ਤੁਰਿਆ ਜਾਂਦਾ ਵੀ ਉੱਠ ਕੇ ਪਾਣੀ ਪੀ ਸਕੇ ਤੇ ਨਾ ਇਹ ਰੋਟੀ ਖਾ ਸਕਦੀ ਵਿਚਾਰੀ। ਅਸੀਂ ਏਡਾ ਏਡਾ ਬਹੁਤ ਜ਼ਿਆਦਾ ਤੰਗੀ ਹੈਗੀ ਸਾਨੂੰ। ਆਵਾਜ਼ ਮਾਰ, ਆਵਾਜ਼।
ਹਾਂਜੀ, ਹਾਂਜੀ। ਬੋਲੋ ਮਾਤਾ ਜੀ, ਹਾਲ ਤੁਹਾਡਾ ਵਧੀਆ ਹੈ?
ਉਹ ਜਿਹੜੇ ਤੁਹਾਡੀ ਵਾਈਫ ਕਿੰਨਾ ਚਿਰ ਬਿਮਾਰ ਰਹੀ, ਦਾ ਇਲਾਜ ਦਾ ਕਿਸ ਤਰ੍ਹਾਂ ਕਰ ਰਹੇ ਹੋ?
ਸਾਹਿਬ ਜੀ, ਅਸੀਂ ਇਲਾਜ ਇੱਦਾਂ ਦਿਹਾੜੀ ਦਾ ਕਰਕੇ ਕਰਦੇ ਹਾਂ। ਹੁਣ ਮੈਂ ਵੀ ਘਰ ਬਹਿ ਗਿਆ, ਬੱਚੇ ਮਰਨ ਕਰਕੇ ਸਾਡਾ ਬਹੁਤ ਜ਼ਿਆਦਾ ਮੁਸ਼ਕਲ ਹਾਲ ਆ। ਕੋਈ ਭੈਣ ਭਰਾ ਸਾਡੀ ਸੁਣਦਾ ਹੋਵੇ ਤੇ ਕੋਈ ਸਾਡੀ ਮਦਦ ਕਰੇ, ਕੋਈ ਮਾੜੀ ਮੋਟੀ ਮਦਦ ਕਰਦੇ, ਚਲੋ ਸਾਡਾ ਟਾਈਮ ਪਾਸ ਹੋ ਜੇ, ਸਾਡੀ ਕੋਈ ਮਾੜੀ ਮੋਟੀ ਗਰੀਬੀ ਜਿਹੜੀ ਆ ਕੱਟੀ ਜਾ ਸਕਦੀ ਹੈ। ਬਹੁਤ ਜ਼ਿਆਦਾ ਮੰਦਾ ਹਾਲ ਆ ਸਾਡਾ। ਸਾਡਾ ਬੱਚਾ ਨਿੱਕਾ ਜਿਹਾ ਕੰਮ ਕਰਦਾ ਵਾ, ਸਿਰਫ 400 ਰੁਪਈਆ ਲਿਆਉਂਦਾ ਵਿਚਾਰਾ, ਤੇ ਉਨੇ ਕੁ ਦਾ ਤੁਹਾਨੂੰ ਪਤਾ ਵੀ ਟਾਈਮ ਪਾਸ ਨਹੀਂ ਹੁੰਦਾ ਹੈਗਾ। ਨਾ ਦਵਾਈ ਆਉਂਦੀ ਹੈਗੀ ਆ ਤੇ ਨਾ ਸਾਡਾ ਟਾਈਮ ਪਾਸ ਹੋਣ ਡਿਆ ਰੋਟੀ ਪਾਣੀ ਦਾ। ਬਹੁਤ ਜ਼ਿਆਦਾ ਮੁਸ਼ਕਲ ਹਾਲ ਆ।
ਮੈਂ ਤੁਹਾਨੂੰ
ਹਾਂਜੀ ਸਾਹਿਬ ਜੀ, ਉਹ ਸਾਹਿਬ ਜੀ, ਅਸੀਂ ਬਹੁਤ ਜ਼ਿਆਦਾ ਸਾਡਾ ਮੰਦਾ ਹਾਲ ਹੈਗਾ। ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਜਾਂ ਕੋਈ ਵੀ ਮੇਰੇ ਭੈਣ ਭਰਾ ਹੋਣ ਤੇ ਉਹ ਸਾਡਾ ਕੋਈ ਨਾ ਕੋਈ ਮਦਦ ਕਰਨ, ਤੇ ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਹੈਗਾ ਵਾ। ਅਸੀਂ ਉਹ ਇਲਾਜ ਵੀ ਨਹੀਂ ਕਰਾ ਸਕਦੇ ਹੈਗੇ ਆਪਣੀ ਪਤਨੀ ਦਾ, ਐਡਾ ਮੰਦਾ ਹਾਲ ਹੈਗਾ।